ਪਬਲਿਕ ਨੂੰ ਸਾਰੀਆਂ ਗੱਲਾਂ ਦਾ ਨਹੀਂ ਪਤਾ ਹੁੰਦਾ। ਅਸੀਂ ਅੰਮ੍ਰਿਤਪਾਲ ਦੇ ਹਰ ਖੇਤਰ ਵਿੱਚ ਉਹਦੀ ਮਦਦ ਕੀਤੀ ਆ, ਉਹਦੀ ਉੱਥੇ ਵਕੀਲ ਕਰਨ ਦੀ ਵੀ, ਹੋਰ ਵੀ ਸਾਰੇ ਗੱਲਾਂ ਦੀ, ਉਹਦੀ ਫੈਮਿਲੀ ਵਾਸਤੇ ਵੀ ਸਾਰਾ ਕੁਝ ਜਿਹੜਾ ਆ ਉਹ ਕੀਤਾ। ਫੈਸਲਾ ਕਰਕੇ ਵੋਟ ਉਹ ਸਾਨੂੰ ਪਾਉਣ ਦੀ ਬਜਾਏ ਉਹ ਕਾਂਗਰਸ ਵਾਲੇ ਪਾਸੇ ਵੋਟ ਪਾਈ ਆ। ਉਹ ਸਮਝਦੇ ਸੀ ਕਿ ਬੀਜੇਪੀ ਨੂੰ ਹਰਾਉਣ ਵਾਸਤੇ ਕਾਂਗਰਸ ਜਿਹੜੀ ਆ ਉਹੀ ਇੱਕ ਪਾਰਟੀ ਹੈ ਜਿਹੜੀ ਅੱਗੇ ਸ਼ਾਇਦ ਉਹਦੀ ਸੈਂਟਰ ਦੇ ਵਿੱਚ ਸਰਕਾਰ ਆਵੇ। ਪੁੱਛਿਆ ਸੀ, ਪਹਿਲਾਂ ਪੁੱਛਿਆ ਸੀ ਅੰਮ੍ਰਿਤਪਾਲ ਨੂੰ ਵੀ ਸਾਡਾ ਸਪੈਸ਼ਲੀ ਇੱਥੋਂ ਬੰਦਾ ਉੱਥੇ ਜਾ ਕੇ ਉਹਨੂੰ ਮਿਲ ਕੇ ਆਇਆ, ਉਹਨੇ ਜਵਾਬ ਦੇ ਦਿੱਤਾ। ਬਾਅਦ ਵਿੱਚ ਉਹ ਫਿਰ ਖੜ੍ਹ ਗਿਆ, ਕਿਵੇਂ ਕਿਉਂ ਖੜ੍ਹ ਗਿਆ ਇਹ ਵੱਖਰੀ ਗੱਲ ਵਾ। ਅਸਲ ਕਾਰਨ ਇਹ ਹੈ ਕਿ ਕਿਸਾਨ ਉਦੋਂ ਚਲੇ ਗਏ ਔਰ ਕੁਛ ਜਿਹੜੀ ਆ ਜਿਹੜੇ ਗਰਮ ਖਿਆਲੀ ਜਿਹੜੇ ਲੋਕ ਸੀਗੇ ਉਹ ਅੰਮ੍ਰਿਤਪਾਲ ਜਾਂ ਹੋਰ ਉਹਨਾਂ ਕਰਕੇ ਉਹ ਵੀ ਜਿਹੜੇ ਆ ਉਹਨਾਂ ਨੇ ਪਾਸਾ ਵੀ ਬਦਲਿਆ।
ਨਮਸਕਾਰ, ਮੈਂ ਸੁਨੀਲ ਲਾਖਾ, ਸਹਿਯੋਗੀ ਦੀਪਕ ਦੇ ਨਾਲ Punjab Tak ਲਈ। ਲੋਕ ਸਭਾ ਚੋਣਾਂ 2024 ਹੋ ਚੁੱਕੀਆਂ ਹਨ, ਰਿਜ਼ਲਟ ਆ ਗਏ ਹਨ। ਜੋ ਨਤੀਜੇ ਹਨ ਉਹਨਾਂ ਤੇ ਹੀ ਅਸੀਂ ਅੱਜ ਗੱਲਬਾਤ ਕਰਨ ਲਈ ਸ਼੍ਰੋਮਣੀ AKALI DAL ਦੇ ਆਗੂ ਔਰ ਸਾਬਕਾ ਕੈਬਨਿਟ ਮੰਤਰੀ ਸਰਦਾਰ SOHAN SINGH THANDAL, ਜੋ ਕਿ ਹੁਸ਼ਿਆਰਪੁਰ ਲੋਕ ਸਭਾ ਖੇਤਰ ਤੋਂ AKALI DAL ਦੇ ਉਮੀਦਵਾਰ ਸਨ, ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਸਰ, ਨਤੀਜੇ ਆ ਚੁੱਕੇ ਹਨ ਔਰ ਜੋ ਵੀ ਰਿਜ਼ਲਟ ਆਇਆ ਤੁਹਾਡੇ ਸਾਹਮਣੇ ਆ, ਕੀ ਕਾਰਨ ਲੱਗਾ ਵੀ ਜਿਹਦੇ 'ਚ ਵੀ ਤੁਹਾਡੀ ਜਿਹੜੀ ਪਾਰਟੀ ਹੈ ਜਾਂ ਤੁਹਾਡਾ ਜਿਹੜਾ ਇਹ ਪੰਜਵਾਂ, ਚੌਥਾ ਪੰਜਵਾਂ ਨੰਬਰ ਤੇ ਜਿਹੜੇ ਉਮੀਦਵਾਰ ਆਏ ਨੇ?
ਦੇਖੋ, ਮੈਂ ਸਮਝਦਾ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਆ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਮੇਰੀ ਪਾਰਟੀ ਸ਼੍ਰੋਮਣੀ AKALI DAL ਨੇ, ਅਸੀਂ ਪੰਜਾਬ ਦੀ ਪਾਰਟੀ ਹਾਂ, ਰੀਜਨਲ ਪਾਰਟੀ ਹਾਂ। ਪੰਜਾਬ ਦੀ ਪਾਰਟੀ ਹੋਣ ਦੇ ਨਾਤੇ ਅਸੀਂ ਸਾਰੀਆਂ ਸੀਟਾਂ 'ਤੇ ਆਪਣੇ ਬੰਦੇ ਜਿਹੜੇ ਉਹ ਖੜ੍ਹੇ ਕੀਤੇ। ਸਾਰੀ ਪਾਰਟੀ ਨੇ, ਲੀਡਰਸ਼ਿਪ ਨੇ ਬਹੁਤ ਵਧੀਆ ਜਿਹੜੀ ਆ ਕੰਪੇਨ ਵੀ ਕੀਤੀ ਆ। ਸਾਡੇ ਜਿਹੜੇ ਵਰਕਰ ਆ ਉਹ ਦਿਨ ਰਾਤ ਉਹਨਾਂ ਨੇ ਕੰਮ ਕੀਤਾ, ਇੱਕ ਮਹੀਨਾ ਲਗਭਗ। ਔਰ ਮੈਂ ਆਪ 9 ਹਲਕਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਗਿਆ, ਲੋਕਾਂ ਦੇ ਵਿੱਚ ਵਿਚਰਿਆ, ਹਰ ਵਰਗ ਦੇ ਲੋਕਾਂ ਨੂੰ ਮਿਲੇ ਆ ਔਰ ਲੋਕਾਂ ਵਿੱਚ ਬਹੁਤ ਵੱਡੀ ਇੱਕ ਲਹਿਰ ਵੀ ਸੀ। ਪਰ ਮੈਂ ਜੋ ਮਹਿਸੂਸ ਕਰਦਾ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਜਾਂ ਜਿਹੜੀਆਂ ਰੂਲਿੰਗ ਪਾਰਟੀਆਂ ਜਿਹੜੀਆਂ ਹੈਗੀਆਂ, ਉਹਨਾਂ ਪਾਰਟੀਆਂ ਨੇ ਆਪਣੀ ਜਿਹੜੀ ਇਲੈਕਸ਼ਨ ਦੇ ਵਿੱਚ ਸਾਰੀ ਜਿਹੜੀ ਤਾਕਤ ਜਾਂ ਹੋਰ ਉਹਨਾਂ ਨੇ ਹਰ ਪੱਖ ਤੋਂ ਉਹਦਾ ਇਸਤੇਮਾਲ ਕੀਤਾ, ਉਹ ਝੋਕੀ ਆ। ਉਹਦਾ ਅਸਰ ਕਿਤੇ ਨਾ ਕਿਤੇ ਜਿਹੜਾ ਦੇਖਣ ਨੂੰ ਉਹ ਮਿਲਿਆ। ਸੋ ਅਦਰਵਾਈਜ਼ ਜਿਹੜਾ ਪਹਿਲਾਂ ਇਲੈਕਸ਼ਨ ਤੋਂ, ਵੋਟਾਂ ਤੋਂ 4-5 ਦਿਨ ਪਹਿਲਾਂ ਜੋ ਮਾਹੌਲ ਸੀ ਉਹ ਬਹੁਤ ਵਧੀਆ ਮਾਹੌਲ ਸੀ। ਲੋਕਾਂ ਵਿੱਚ ਬਹੁਤ ਵੱਡਾ ਇਸ ਚੀਜ਼ ਦੇ ਲਈ ਉਤਸ਼ਾਹ ਵੀ ਸੀਗਾ, ਸਾਡੇ ਵਰਕਰਾਂ ਵਿੱਚ ਬਹੁਤ ਵੱਡਾ ਉਤਸ਼ਾਹ ਸੀਗਾ। ਪਰ ਜਦੋਂ ਰਿਜ਼ਲਟ ਆਏ ਆ ਅਤੇ ਉਹਦੇ ਵਿੱਚ ਹਰ ਇੱਕ ਬੰਦਾ ਇਸ ਗੱਲ ਤੋਂ ਹੈਰਾਨ ਸੀ ਕਿ ਇਹ ਰਿਜ਼ਲਟ ਇੱਦਾਂ ਦੇ ਆਏ, ਉਹਦੇ ਪਿੱਛੇ ਕੀ ਕੀ ਕਾਰਨ ਵਾ। ਸੋ ਹੁਣ ਲੱਗੇ ਹੋਏ ਆ ਦੇਖਣ, ਸਾਰੇ ਹਲਕਿਆਂ ਦੇ ਵਿੱਚ ਗੱਲਬਾਤ ਚੱਲਦੀ ਆ। ਮੇਨਲੀ ਮੈਨੂੰ ਇਹੀ ਗੱਲ ਲੱਗਦੀ ਹੈ ਕਿ ਸਰਕਾਰਾਂ ਜਾਂ ਜਿਹੜੀਆਂ ਵੱਡੀਆਂ ਪਾਰਟੀਆਂ ਆ ਉਹਨਾਂ ਨੇ ਆਪਣੇ ਸਾਰੇ ਹੱਥਕੰਡੇ ਜਿਹੜੇ ਆ ਉਹ ਅਪਣਾਏ।
ਕਿਉਂਕਿ ਪਹਿਲਾਂ ਜਿਹੜੀ ਭਾਜਪਾ ਨਾਲ ਭਾਈਬੰਦੀ ਸੀਗੀ, ਅੱਛੇ ਰਿਜ਼ਲਟ ਆਉਂਦੇ ਸੀਗੇ, ਪਰਸੈਂਟੇਜ ਵੀ ਇੰਨੀ ਕੀ ਮਤਲਬ ਆਉਂਦੀ ਸੀ ਵੀ ਇੱਕ ਜਾਂ ਦੋ ਸੀਟ, ਚਾਹੇ ਭਾਜਪਾ ਚਾਹੇ AKALI DAL. ਪਰ ਇਸ ਵਾਰ ਜਿਹੜਾ ਆ ਉਹ ਭਾਜਪਾ ਨੂੰ ਸੀਟ ਤਾਂ ਨਹੀਂ ਮਿਲੀ ਹੈ, ਪਰ ਇਹ ਹੈ ਵੋਟ ਪਰਸੈਂਟੇਜ ਜਿਹੜੀ ਆ ਉਹਨਾਂ ਦੀ ਵਧੀ ਹੈ, ਇਹਦਾ ਕੀ ਕਾਰਨ ਲੱਗਦਾ ਹੈ?
ਦੇਖੋ, ਇਹਦੇ ਪਿੱਛੇ ਮੈਂ ਸਮਝਦਾ ਕਿ ਸਾਡਾ ਜਿਹੜਾ AKALI DAL ਦੀ ਅਸਲ ਵੋਟ ਬੈਂਕ ਸੀ, ਉਹ ਜਿੱਦਾਂ ਕਿਸਾਨੀ ਵਾਲੀ ਸੀ। ਕਿਸਾਨੀ 22 ਦੇ ਵਿੱਚ ਵੀ ਸਾਡੇ ਨਾਲ ਨਹੀਂ ਆਈ। ਹੁਣ ਵੀ ਆਸ ਸੀ ਕਿ ਸ਼ਾਇਦ ਇਸ ਗੱਲ ਦਾ ਜਿਹੜਾ ਸਾਰਾ ਹੋ ਗਿਆ ਕਿ ਉਹ ਬੀਜੇਪੀ ਦੇ ਖਿਲਾਫ ਹੋਆ ਅਤੇ ਉਹ ਸ਼ਾਇਦ AKALI DAL ਦੀ ਸਪੋਰਟ ਕਰੂਗੀ, ਆਪਣੀ ਪੰਜਾਬ ਦੀ ਪਾਰਟੀ ਦੀ ਉਹ ਸਪੋਰਟ 'ਤੇ ਆਊ, ਕਿਉਂਕਿ ਅਸੀਂ ਇਸ ਚੀਜ਼ ਦਾ ਸਾਨੂੰ ਬੜਾ ਮਾਣ ਵੀ ਹੈ, ਅਸੀਂ ਗੱਲ ਵੀ ਹਰ ਥਾਂ ਕਰਦੇ ਹਾਂ ਕਿ ਕਿਸਾਨਾਂ ਲਈ ਜੋ ਕੁਛ ਵੀ ਕੀਤਾ ਸ਼੍ਰੋਮਣੀ AKALI DAL ਨੇ ਕੀਤਾ, ਇਹ ਅਸੀਂ ਮਹਿਸੂਸ ਕਰਦੇ ਸੀ। ਪਰ ਜੋ ਰਿਜ਼ਲਟ ਜਿਹੜੇ ਆਏ ਆ, ਜੋ ਦੇਖਿਆ ਅਸੀਂ ਕਿ ਕਿਸਾਨਾਂ ਨੇ ਕੁਛ ਦਿਨ ਪਹਿਲਾਂ ਜਿਹੜਾ ਫੈਸਲਾ ਕਰਕੇ ਵੋਟ ਉਹ ਸਾਨੂੰ ਪਾਉਣ ਦੀ ਬਜਾਏ ਉਹ ਕਾਂਗਰਸ ਵਾਲੇ ਪਾਸੇ ਵੋਟ ਪਾਈ ਆ। ਉਹ ਸਮਝਦੇ ਸੀ ਕਿ ਬੀਜੇਪੀ ਨੂੰ ਹਰਾਉਣ ਵਾਸਤੇ ਕਾਂਗਰਸ ਜਿਹੜੀ ਆ ਉਹੀ ਇੱਕ ਪਾਰਟੀ ਹੈ ਜਿਹੜੀ ਅੱਗੇ ਸ਼ਾਇਦ ਉਹਦੀ ਸੈਂਟਰ ਦੇ ਵਿੱਚ ਸਰਕਾਰ ਆਵੇ, ਜੇ ਕਾਂਗਰਸ ਨੂੰ ਵੱਧ ਵੋਟਾਂ ਪਾਵਾਂਗੇ ਤਾਂ ਕਾਂਗਰਸ ਜਿੱਤੂਗੀ, ਤਾਂ ਮੋਦੀ ਜਿਹੜਾ ਆ ਉਹ ਹਾਰ ਜਾਊਗਾ। ਉਹ ਬੀਜੇਪੀ ਨੂੰ ਹਰਾਉਣ ਲਈ ਉਹਨਾਂ ਨੇ ਕਾਂਗਰਸ ਨੂੰ ਹੀ ਚੁਣਿਆ। ਸੋ ਇਹ ਵੀ ਇੱਕ ਵੱਡਾ ਜਿਹੜਾ ਉਹ ਫੈਕਟਰ ਜਿਹੜਾ ਦੇਖਣ ਨੂੰ ਮਿਲਿਆ। ਬਾਕੀ ਜਿਹੜੀ ਵੋਟ ਪਰਸੈਂਟੇਜ ਦੀ ਗੱਲ ਵਾ, ਉਹ ਉਹੀ ਗੱਲ ਵਾ ਕਿ ਜਿਹੜੀ ਸਾਡੀ ਮਤਲਬ ਇੱਕ ਪੰਥਕ ਵੋਟ ਜਿਹੜੀ ਆ, ਉਹਦਾ ਵੀ ਇਹੋ ਜਿਹੇ ਹਾਲਾਤ ਪੈਦਾ ਹੋਏ ਆ ਕਿ ਉਹ ਮੁੜ ਕੇ ਵੀ ਕੁਛ ਖਿਸਕੀ ਆ, ਕਿਸਾਨ ਵੋਟ ਵੀ ਜਿਹੜੀ ਆ ਉਹ ਖਿਸਕੀ ਆ। ਦੂਜਾ ਇਹ ਜਿਹੜਾ ਦਬਾਅ ਜਿਹੜਾ ਆ, ਕਿਉਂਕਿ ਅਖੀਰਲੇ ਦਿਨਾਂ ਦੇ ਵਿੱਚ ਜਿਵੇਂ ਦਿੱਲੀ ਤੋਂ ਸਾਰੀ ਲੀਡਰਸ਼ਿਪ ਆ, ਚਾਹੇ ਪ੍ਰਧਾਨ ਮੰਤਰੀ ਆ, ਅਮਿਤ ਸ਼ਾਹ ਆ, ਰਾਜਨਾਥ ਸਿੰਘ, ਹਰ ਇੱਕ ਬੰਦੇ ਜਿਹੜੇ ਆ ਉਹਨਾਂ ਨੇ ਸਾਰੀਆਂ ਸੀਟਾਂ 'ਤੇ ਆ ਕੇ ਆਪਣਾ ਜਿਹੜਾ ਪੂਰਾ ਉਹ ਪ੍ਰੈਸ਼ਰ ਉਹ ਬਣਾਇਆ। ਅਤੇ ਹੋਰ ਵੀ ਆਪਣੇ ਜਿਵੇਂ ਪਹਿਲਾਂ ਦੱਸੀ ਗੱਲ ਕਿ ਸਰਕਾਰਾਂ ਦੇ ਬੜੇ ਲੰਬੇ ਹੱਥ ਕੰਡੇ ਹੁੰਦੇ ਆ, ਉਹ ਸਾਰੇ ਉਹ ਵਰਤੇ ਆ, ਉਹਦਾ ਅਸਰ ਪਿਆ ਜਿਹੜਾ ਦੇਖਣ ਨੂੰ ਮਿਲ ਗਿਆ ਲੋਕਾਂ ਨੂੰ ਬਈ ਲੋਕ ਵੀ ਅੱਜ ਕੱਲ੍ਹ ਜਿਹੜੇ ਆ ਉਹ ਇਹ ਸਾਰੇ ਪਾਸੇ ਘੁੰਮ ਕੇ ਦੇਖਦੇ ਆ, ਉਹਦੀ ਆਜ਼ਾਦੀ ਆ ਵੋਟ ਪਾਉਣੀ। ਸੋ ਚਲੋ ਪਰਸੈਂਟੇਜ ਘਟੀ ਆ, ਪਰ ਫਿਰ ਵੀ ਇਹੋ ਜਿਹੀ ਕੁੱਦਣ ਦੀ ਕੋਈ ਗੱਲ ਨਹੀਂ। ਸ਼੍ਰੋਮਣੀ AKALI DAL ਜਿਹੜਾ ਆ ਉਹ ਇੱਥੇ ਗੌਰ ਕਰਕੇ ਦੁਬਾਰਾ ਅਸੀਂ ਮੁੜ ਕੇ ਫਿਰ ਆਪਣੀ ਜਿਹੜੀ ਆ ਉਹ ਪਕੜ ਬਣਾਵਾਂਗੇ, ਕਰਾਂਗੇ ਗੱਲ।
ਜੇ ਆਪਾਂ ਗੱਲ ਕਰੀਏ ਵੀ ਇਸ ਵਾਰ ਦੀ, ਇਸ ਵਾਰ ਤਾਂ ਹੁਣ ਜਿਹੜਾ ਆ ਉਹ ਜ਼ਿਆਦਾ ਕਿਸਾਨ ਵੀ ਤੁਹਾਡੇ ਹੱਕ 'ਚ ਹੀ ਅਮੂਮਨ ਜ਼ਿਆਦਾਤਰ ਹੁਣ ਪ੍ਰਚਾਰ ਹੋ ਰਿਹਾ ਸੀ। ਦੂਸਰੀ ਗੱਲ ਇਹ ਆ ਵੀ ਬੇਅਦਬੀ ਦਾ ਜਿਹੜਾ ਮਾਮਲਾ ਸੀਗਾ ਉਹ ਵੀ ਨਹੀਂ ਕਿਸੇ ਪਾਸੇ ਸਾਬਤ ਹੋਇਆ, ਪਰ ਲੱਗਦਾ ਨਹੀਂ ਵੀ ਕੁਛ ਜਿਹੜੇ ਬਾਗੀ ਤੁਹਾਡੇ ਪਾਰਟੀ ਦੇ ਵਿੱਚ ਆਗੂ ਸੀਗੇ ਉਹ ਉਸ ਤਰੀਕੇ ਦੇ ਨਾਲ ਤੁਹਾਡੇ ਨਾਲ ਨਹੀਂ ਚੱਲੇ ਜਿੱਦਾਂ ਹੋਣੇ ਚਾਹੀਦੇ ਸੀ ਪ੍ਰਚਾਰ ਲਈ ਜਾਂ ਫੀਲਡ ਦੇ ਵਿੱਚ?
ਦੇਖੋ, ਗੱਲ ਇਹ ਹੈ ਕਿ ਬੇਸ਼ੱਕ ਬੇਅਦਬੀ ਦੀ ਗੱਲ ਜਿਹੜੀ ਕਲੀਅਰ ਹੋ ਗਈ, ਜਸਟਿਸ ਜੋਰਾ ਸਿੰਘ ਨੇ ਵੀ ਗੱਲ ਉਹ ਕਲੀਅਰ ਕਰਤੀ, ਹੋਰ ਪਾਸੇ ਵੀ ਹੋਈ ਗੱਲ, ਪਰ ਉਹਦੀ ਗੱਲ ਉਹ ਜਿਹੜੇ ਬਾਕੀ ਸਾਡੇ ਖਿਲਾਫ ਜਿਹੜੇ ਪਾਰਟੀਆਂ ਸੀ ਕੂੜ ਪ੍ਰਚਾਰ ਕਰਨ ਵਾਲੀਆਂ, ਉਹਨਾਂ ਦਾ ਪ੍ਰਚਾਰ ਅਸੀਂ ਹਾਲੇ ਉਸੇ ਲੈਵਲ 'ਤੇ ਰਿਹਾ। ਉਹ ਬੰਦੇ ਜਿਹੜੇ ਸੀਗੇ ਉਹ ਹਾਲੇ ਇਸ ਚੀਜ਼ ਨੂੰ ਸਮਝ ਨਹੀਂ ਸਕੇ ਵੀ ਇਹ ਜਿਹੜੀ ਬੇਅਦਬੀ ਦੀ ਗੱਲ ਸਾਹਮਣੇ ਹੋ ਗਈ ਆ ਕਿ ਆਮ ਆਦਮੀ ਪਾਰਟੀ ਦੀ ਗੱਲ ਆਈ ਆ, ਜਾਂ ਜਿਹੜੀ ਸੱਤ ਇੰਨਾ ਟਾਈਮ ਬੀਤਣ ਤੋਂ ਬਾਅਦ ਵੀ ਗੱਲ ਕਿਸੇ ਪਾਸੇ ਕਲੀਅਰ ਨਹੀਂ ਹੋਈ, AKALI DAL ਦਾ ਕੋਈ ਸਬੂਤ ਨਹੀਂ ਕਿਸੇ ਕੋਲ ਇਸ ਚੀਜ਼ ਦਾ ਆਇਆ। ਪਰ ਪਬਲਿਕ ਦੇ ਵਿੱਚ ਜਿਹੜਾ ਪ੍ਰਚਾਰ ਸਾਡੇ ਖਿਲਾਫ ਹੋਆ ਉਹ ਨਿਰੰਤਰ ਇਸੇ ਦੂਜੇ ਦੇ ਉੱਪਰ ਚੱਲਦਾ ਰਿਹਾ। ਕਿਸਾਨਾਂ ਦੀ ਵੀ ਜਿਹੜੀ ਗੱਲ ਮੈਂ ਦੱਸੀ ਹੈ, ਇਹ ਬੜੇ ਕਲੀਅਰ ਗੱਲ ਹੈ ਕਿ ਕਿਸਾਨਾਂ ਜਿਹੜੀ ਆ ਉਹ ਵੋਟ ਆ ਉਹ ਕਾਂਗਰਸ ਵਾਲੇ ਪਾਸੇ ਗਈ ਆ। ਸਿਰਫ ਉਹਨਾਂ ਨੂੰ ਇਹੀ ਲੱਗਦਾ ਸੀਗਾ ਕਿ ਜਿਹੜੀ ਆ ਇਹ ਬੀਜੇਪੀ ਨੂੰ ਹਰਾਉਣ ਵਾਸਤੇ ਕਾਂਗਰਸ ਹੀ ਆ ਸਕਦੀ ਆ, AKALI DAL ਦਾ ਉਹ ਕਹਿੰਦੇ ਦੋ ਚਾਰ MP ਬਣਦੇ ਵੀ ਆ ਅਤੇ ਉਹ ਸਾਨੂੰ ਤਾਂ ਪਤਾ ਨਹੀਂ ਉਹ ਕੀ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ। ਦੂਜੀ ਗੱਲ ਰਹੀ ਵੀ ਜਿਹੜੇ ਸਾਤੋਂ ਬਾਗੀ ਬੰਦੇ ਸੀਗੇ, ਇਹ ਗੱਲ ਠੀਕ ਹੈ ਕਿ ਉਹਨਾਂ ਦੀ ਮੂਵਮੈਂਟ ਜਿਹੜੀ ਆ ਉਨੀ ਨਹੀਂ ਹੋਈ ਜਿੰਨੀ ਹੋਣੀ ਚਾਹੀਦੀ ਸੀ, ਅਤੇ ਅਸਲ ਕਾਰਨ ਇਹ ਹੈ ਕਿ ਕਿਸਾਨ ਉਦੋਂ ਚਲੇ ਗਏ ਔਰ ਕੁਛ ਜਿਹੜੀ ਆ ਜਿਹੜੇ ਗਰਮ ਖਿਆਲੀ ਜਿਹੜੇ ਲੋਕ ਸੀਗੇ ਉਹ ਅੰਮ੍ਰਿਤਪਾਲ ਜਾਂ ਹੋਰ ਉਹਨਾਂ ਕਰਕੇ ਉਹ ਵੀ ਜਿਹੜੇ ਆ ਉਹਨਾਂ ਨੇ ਪਾਸਾ ਵੀ ਬਦਲਿਆ।
ਇਹ ਅੰਮ੍ਰਿਤਪਾਲ, ਕਿਉਂਕਿ ਸ਼੍ਰੋਮਣੀ AKALI DAL ਕਾਂਗਰਸ ਤੋਂ ਬਾਅਦ ਦੂਸਰੀ ਪਾਰਟੀ ਹੈ ਜਿਹੜੀ ਸਭ ਤੋਂ ਪੁਰਾਣੀ ਪਾਰਟੀ ਹੈ, ਪੰਥਕ ਵੀ ਹੈ, ਕਿਉਂਕਿ ਸ਼੍ਰੋਮਣੀ ਜਿਹੜੀ ਕਮੇਟੀ ਦੇ ਨਾਲ ਵੀ ਬਹੁਤ ਅੱਛੇ ਸੰਬੰਧ ਨੇ, ਪਰ ਕੀ ਕਾਰਨ ਰਿਹਾ ਵੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਲੋਕ ਜਿਹੜੇ ਆ ਇੱਕ ਵਨ ਸਾਈਡਡ ਆਪਾਂ ਕਹਿ ਸਕਦੇ ਹਾਂ ਨਿਤਰੇ ਆ ਤੇ ਸ਼੍ਰੋਮਣੀ AKALI DAL ਨੂੰ ਉੱਥੇ ਇੰਨੀ ਅੱਛੀ ਜਿਹੜੀ ਆ ਉਹ ਨਹੀਂ ਕਹਿ ਸਕਦੇ ਲੀਡ ਜਾਂ ਬੜਤ ਮਿਲੀ?
ਦੇਖੋ, ਮੈਂ ਸਮਝਦਾ ਕਿ ਇਹ ਪਬਲਿਕ ਨੂੰ ਸਾਰੀਆਂ ਗੱਲਾਂ ਦਾ ਨਹੀਂ ਪਤਾ ਹੁੰਦਾ। ਅਸੀਂ ਅੰਮ੍ਰਿਤਪਾਲ ਦੇ ਹਰ ਖੇਤਰ ਵਿੱਚ ਉਹਦੀ ਮਦਦ ਕੀਤੀ ਆ, ਉਹਦੀ ਉੱਥੇ ਵਕੀਲ ਕਰਨ ਦੀ ਵੀ, ਹੋਰ ਵੀ ਸਾਰੇ ਗੱਲਾਂ ਦੀ, ਉਹਦੀ ਫੈਮਿਲੀ ਵਾਸਤੇ ਵੀ ਸਾਰਾ ਕੁਛ ਜਿਹੜਾ ਆ ਉਹ ਕੀਤਾ ਉਹ। ਪਰ ਅਸੀਂ ਉਹਨੂੰ ਪੁੱਛਿਆ ਵੀ ਸੀਗਾ ਸਾਡੇ ਪਾਰਟੀ ਨੇ ਵੀ ਤੂੰ ਇਲੈਕਸ਼ਨ ਲੜਨੀ ਚਾਹੁੰਦਾ, ਉਹਨੇ ਜਵਾਬ ਦਿੱਤਾ ਕਿ ਮੈਂ ਨਹੀਂ ਲੜਨੀ ਚਾਹੁੰਦਾ। ਇਹ ਰੱਬ ਜਾਣਦਾ ਬਾਅਦ ਵਿੱਚ ਕੀ ਉੱਥੇ ਕਿਹੜਾ ਦਬਾਅ ਪਿਆ, ਕਿਹੜੀ ਗੱਲ ਹੋਈ ਆ ਕਿ ਉਹਨੇ ਬਾਅਦ ਵਿੱਚ ਫੈਸਲਾ ਕਰ ਲਿਆ ਇਲੈਕਸ਼ਨ ਲੜਨ ਦਾ। ਅਸੀਂ ਜਦ ਕਿ ਆਪਣਾ ਕੈਂਡੀਡੇਟ ਜਿਹੜਾ ਆ ਉਹ ਐਲਾਨ ਕਰ ਦਿੱਤਾ ਸੀ। ਜਿਹੜਾ ਕੈਂਡੀਡੇਟ ਅਸੀਂ ਐਲਾਨ ਕੀਤਾ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ ਵੀ ਬੜਾ ਉਹਦਾ ਜਿਹੜਾ ਜਦੋਂ ਉਹਦੀ ਹਿਸਟਰੀ ਆਪਾਂ ਦੇਖਦੇ ਹਾਂ, ਉਹਨੇ ਵੀ NSA ਦੋ ਵਾਰੀ ਉੱਤੇ ਲੱਗਾ, 6.5 ਸਾਲ ਉਹਨੇ ਜੇਲ੍ਹ ਕੱਟੀ ਆ, ਬੜਾ ਸਜ਼ਾ ਸਹਿਆ ਉਹਨੇ ਪੁਲਿਸ ਦਾ ਹੈਗਾ ਆ। ਅੰਮ੍ਰਿਤਪਾਲ ਨਾਲ ਤਾਂ ਐਡੀ ਜੀ ਉਹੋ ਜਿਹੀ ਵਾਰਦਾਤ ਹੋਈ ਨਹੀਂ। ਇਹ ਠੀਕ ਹੈ ਕਿ NSA ਲੱਗਾ, NSA ਕਿਉਂ ਲੱਗ ਗਿਆ, ਕਿਹਨਾਂ ਕਾਰਨਾਂ ਕਰਕੇ ਲੱਗਾ, ਇਹ ਤਾਂ ਹਾਲੇ ਗੱਲ ਸਰਕਾਰ ਵੀ ਕਲੀਅਰ ਨਹੀਂ ਕਰ ਸਕੀ। ਉਹਦਾ ਰਿਪੀਟ ਉਹਦਾ ਦੁਬਾਰਾ ਵਧਾ ਦਿੱਤਾ ਸਾਲ ਤੋਂ ਬਾਅਦ, ਪਰ ਸਰਕਾਰ ਇਹ ਨਹੀਂ ਦੱਸਦੀ ਵੀ ਕਿਸ ਗੱਲ ਕਰਕੇ ਉੱਤੇ NSA ਲੱਗਾ, ਕਿਹੜਾ ਉਹਨੇ ਜੁਰਮ ਕੀਤਾ। ਸੋ ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਵਲਟੋਹੇ ਨੂੰ ਵੀ ਜੇ ਸਮਝ ਲੈਣਾ ਵੀ ਉਹਦੀ ਸ਼ਾਇਦ ਕੋਈ ਦੇਣ ਨਹੀਂ, ਉਹਦੀ ਹਿਸਟਰੀ ਨਹੀਂ, ਵਲਟੋਹੇ ਨੇ ਵੀ ਬੜਾ ਉੱਤੇ ਵੀ 6.5 ਸਾਲ ਜੇਲ੍ਹ ਕੱਟਣੀ ਕੋਈ ਛੋਟੀ ਗੱਲ ਨਹੀਂ ਹੁੰਦੀ। ਸੋ ਇਸ ਕਰਕੇ ਜਦ ਪਰ ਅਸੀਂ ਪੁੱਛਿਆ ਸੀ, ਪਹਿਲਾਂ ਪੁੱਛਿਆ ਸੀ ਅੰਮ੍ਰਿਤਪਾਲ ਨੂੰ ਵੀ ਸਾਡਾ ਸਪੈਸ਼ਲੀ ਇੱਥੋਂ ਬੰਦਾ ਉੱਥੇ ਜਾ ਕੇ ਉਹਨੂੰ ਮਿਲ ਕੇ ਆਇਆ, ਉਹਨੇ ਜਵਾਬ ਦੇ ਦਿੱਤਾ। ਬਾਅਦ ਵਿੱਚ ਉਹ ਫਿਰ ਖੜ੍ਹ ਗਿਆ, ਕਿਵੇਂ ਕਿਉਂ ਖੜ੍ਹ ਗਿਆ ਇਹ ਵੱਖਰੀ ਗੱਲ ਵਾ। ਸੋ ਕੁਛ ਇਹ ਗੱਲਾਂ ਹੈਗੀਆਂ ਕਿ AKALI DAL ਨੂੰ ਢਾਹ ਲਾਉਣ ਵਾਸਤੇ ਤਾਕਤਾਂ ਜਿਹੜੀਆਂ ਲੱਗੀਆਂ ਰਹਿੰਦੀਆਂ ਹਮੇਸ਼ਾ, ਉਹ ਇਹ ਕੰਮ ਕਰਦੀਆਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ AKALI DAL ਨੂੰ ਢਾਹ ਲੱਗੇ। ਸੋ ਉਹ ਹਾਲੇ ਨਿਰੰਤਰ ਉਹਨਾਂ ਦਾ ਜ਼ੋਰ ਉਹ ਜਾਰੀ ਆ। ਪਰ ਮੈਨੂੰ ਅਫਸੋਸ ਇੱਥੇ ਇਹ ਆ ਕਿ ਅੱਜ ਅਸੀਂ 1 ਜੂਨ ਦੀ ਗੱਲ ਸਾਰੇ ਲੋਕ ਕਰਦੇ ਆ। 1 ਜੂਨ ਉਹ ਦਿਨ ਵਾ ਜਿੱਦਣ ਦਰਬਾਰ ਸਾਹਿਬ 'ਤੇ ਜਿਹੜਾ ਇੰਦਰਾ ਗਾਂਧੀ ਨੇ ਹਮਲਾ ਕੀਤਾ ਸੀ 84 ਦੇ ਵਿੱਚ, ਔਰ ਕਿੰਨਾ ਉੱਥੇ ਜਿਹੜਾ ਸਾਡਾ ਨੁਕਸਾਨ ਕੀਤਾ, ਕਿੰਨੇ ਲੋਕ ਮਾਰੇ ਗਏ, ਸਾਡਾ ਅਕਾਲ ਤਖਤ ਢਹਿ ਢੇਰੀ ਹੋਇਆ, ਸਾਰਾ ਕੁਛ ਹੋਇਆ। ਉਦੋਂ ਬਾਅਦ ਵਿੱਚ ਵੀ ਕਾਂਗਰਸ ਨੇ ਦਿੱਲੀ ਹੋਰ ਸ਼ਹਿਰਾਂ ਦੇ ਵਿੱਚ ਕਤਲੇਆਮ ਜਿਹੜਾ ਉਹ ਕੀਤਾ। ਇਹ ਤਾਂ ਗੱਲਾਂ ਸਾਰਿਆਂ ਦੇ ਸਾਹਮਣੇ ਆ ਨਾ। 40 ਸਾਲ ਦਾ ਟਾਈਮ ਜਿਹੜਾ ਅਸੀਂ ਸਮਝਦੇ ਉਹ ਹੋ ਗਿਆ, ਮਨਾਇਆ ਜਾ ਰਿਹਾ। ਉਹਨਾਂ ਦਿਨਾਂ ਦੇ ਵਿੱਚ ਵੋਟਾਂ ਆ ਗਈਆਂ। ਹੁਣ ਪੰਜਾਬ ਦੇ ਲੋਕ ਜਿਹੜੇ ਸਾਨੂੰ ਤਾਂ ਕਹਿੰਦੇ ਆ ਗੱਲਾਂ, ਪਰ ਉਹਨਾਂ ਨੇ ਵੋਟਾਂ ਕਿਹਨਾਂ ਨੂੰ ਪਾਈਆਂ? ਕਾਂਗਰਸ ਨੂੰ। 7 ਸੀਟਾਂ ਕਾਂਗਰਸ ਦੇ ਜਿੱਤਣ ਦਾ ਮਤਲਬ ਉਹ ਦਿਨਾਂ 'ਚ ਵੋਟਾਂ ਪੈਣ, ਰਿਜ਼ਲਟ ਉਹਨਾਂ ਦਿਨਾਂ ਵਿੱਚ ਆਵੇ 4 ਜੂਨ ਨੂੰ, ਜਦੋਂ ਜਿਹੜਾ ਉੱਥੇ ਲਾਸ਼ਾਂ ਦੇ ਉਹ ਦਿਨ ਹੋਵੇ ਵਿਛਦੀਆਂ ਹੋਣ। ਅਤੇ ਇਹ ਗੱਲ ਮੇਰੀ ਸਮਝ ਤੋਂ ਤਾਂ ਬਾਹਰ ਆ ਵੀ ਕਿੱਦਾਂ ਜਿਹੜੀ ਪੰਥਕ ਵੋਟ ਆ ਜਾਂ ਜਿਹੜੇ ਲੋਕ ਆ ਉਹਨਾਂ ਦੀ ਕੀ ਸੋਚ ਵਾ, ਕੀ ਉਹ 84 ਦੇ ਲੋਕ ਭੁੱਲ ਗਏ ਲੱਗਦੇ ਆ।
ਨਹੀਂ, ਇਹ ਜਿਹੜੀ ਹਾਂਜੀ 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 ਹਾਂਜੀ, ਵੀ ਕਾਂਗਰਸ ਨੂੰ ਮਤਲਬ ਉਹਨਾਂ ਨੇ ਮਾਫ ਕਰ ਦਿੱਤਾ ਜਾਂ ਕੀ ਇਹੀ ਲੱਗਿਆ ਵੀ?
ਉਹ ਇਹੀ ਗੱਲ ਆ ਨਾ ਕਿ ਜਿਨ੍ਹਾਂ ਨੇ ਐਡਾ ਜੁਰਮ ਕੀਤਾ, ਸਾਡਾ ਸਭ ਤੋਂ ਪਵਿੱਤਰ ਸਥਾਨ ਆ ਜਿਹਨੂੰ ਆਪਾਂ ਦਰਬਾਰ ਸਾਹਿਬ ਕਹਿੰਦੇ ਆ, ਅਕਾਲ ਤਖਤ ਸਾਡਾ ਸਿੱਖੀ ਦਾ ਧੁਰਾ ਆ, ਮੀਰੀ ਪੀਰੀ ਦਾ ਸਾਡਾ ਸਥਾਨ ਤੇ ਉੱਪਰ ਉੱਥੇ ਗੱਲ ਵਾ, ਜਿਨ੍ਹਾਂ ਲੋਕਾਂ ਨੇ ਉਹਨੂੰ ਏਡੀ ਵੱਡੀ ਢਾਹ ਲਾਈ ਆ ਔਰ ਸਾਰੇ ਹਿੰਦੁਸਤਾਨ ਦੇ ਵਿੱਚ ਸਿੱਖ ਕੌਮ ਨੂੰ ਖਤਮ ਕਰਨ ਲਈ ਐਡਾ ਵੱਡਾ ਜੁਰਮ ਕੀਤਾ, ਉਹਨਾਂ ਨੂੰ ਤਾਂ ਮਾਫ ਕਰਤਾ। ਸਾਡੇ ਸਾਬਤ ਵੀ ਹੋ ਗਿਆ ਕਿ AKALI DAL ਨੇ ਕੋਈ ਬੇਅਦਬੀ ਨਹੀਂ ਕੀਤੀ, ਇਹ ਦੂਜਿਆਂ ਲੋਕਾਂ ਨੇ ਸਾਨੂੰ ਬਦਨਾਮ ਕਰਨ ਲਈ ਕੀਤੀ ਗੱਲ ਵਾ। ਔਰ ਅਸੀਂ ਕਿਸਾਨਾਂ ਕਰਕੇ ਆਪਣੀਆਂ ਅਲਾਇੰਸ ਵੀ ਛੱਡੇ, ਆਪਣੀਆਂ ਮਿਨਿਸਟਰੀਆਂ ਛੱਡੀਆਂ, ਹੁਣ ਵੀ ਅਸੀਂ ਉਹਨਾਂ ਨਾਲ ਅਲਾਇੰਸ ਨਹੀਂ ਕੀਤਾ। ਇਸੇ ਕਰਕੇ ਲੋਕ ਸਾਤੋਂ ਫਿਰ ਉਸ ਪਾਸੇ ਨੂੰ ਜਾਂਦੇ ਆ। ਸੋ ਕੋਈ ਨਾ ਕੋਈ ਇੱਦਾਂ ਦੀਆਂ ਤਾਕਤਾਂ ਵਿੱਚ ਹੈਗੀਆਂ।